Karan Aujla ਜੇ ਆਪਾਂ ਕਹਿ ਦਈਏ, ਉਹ ਅੱਜ ਬਹੁਤ ਸੁਪਰਸਟਾਰ ਆ, ਪੈਸਾ ਵੀ ਕਮਾ ਰਿਹਾ, ਪਰ ਨਾਲ ਦੀ ਨਾਲ ਉਹਦੀ ਇੱਕ ਜਿਹੜੀ ਥਿੰਕਿੰਗ ਦੀ ਸੋਚ ਰੱਖੀ ਹੋਈ ਆ ਉਹਨੇ ਵੀ ਇਹ ਗਰੀਬਾਂ ਲਈ ਕੁਝ ਕਰਨਾ। ਉਹਨਾਂ ਨੇ ਨਾ ਮਕਾਨ ਸੀ ਕਿਸੇ ਗਰੀਬ ਦਾ, ਟੁੱਟਣ ਤੇ ਆਇਆ ਸੀ ਤੇ ਉਸਨੇ ਉਹਦੀ ਛੱਤ ਪਾ ਕੇ ਦਿੱਤੀ ਆ।
Karan Aujla ਨੇ।
Karan Aujla ਨੇ। ਫੁੱਟਬਾਲ ਦੇ ਬਹੁਤ ਵੱਡੇ ਖਿਡਾਰੀ ਨੇ, ਕਲੱਬ ਵਾਲੇ ਮੁੰਡੇ ਇੱਥੇ ਨਾਲ ਲੱਗੇ ਹੋਏ ਨੇ ਤੇ ਉਹ ਫੁੱਟਬਾਲ ਖੇਡਦਾ ਤੇਰਾ ਤੇ ਦੋਨੋਂ ਸਾਈਡਾਂ ਖੇਡਦਾ ਸੀ।
ਜੀ। ਕਹਿੰਦੇ
ਤੇ Karan Aujla ਜੇ ਆਪਾਂ ਕਹਿ ਦਈਏ, ਉਹ ਅੱਜ ਬਹੁਤ ਸੁਪਰਸਟਾਰ ਆ, ਪੈਸਾ ਵੀ ਕਮਾ ਰਿਹਾ, ਪਰ ਨਾਲ ਦੀ ਨਾਲ ਉਹਦੀ ਇੱਕ ਜਿਹੜੀ ਥਿੰਕਿੰਗ ਦੀ ਸੋਚ ਰੱਖੀ ਹੋਈ ਆ ਉਹਨੇ ਵੀ ਇਹ ਗਰੀਬਾਂ ਲਈ ਕੁਝ ਕਰਨਾ। ਇੱਕ ਉਹਦੇ ਮਨ 'ਚ ਟੀਸ ਜੀ ਆ ਜਿਹੜੀ ਕਿ ਅੱਜ ਘਰਾਲੇ ਤੋਂ ਸ਼ੁਰੂਆਤ ਹੋਈ ਆ। ਹੋਰ ਵੀ ਉਹਨਾਂ ਨੂੰ ਬੱਚਿਆਂ ਨੂੰ ਸਪੋਰਟਸ ਕਲੱਬ ਦੇ ਮੇਰੇ ਵੀਰ ਖੜੇ ਨੇ, ਸਪੋਰਟਸ ਕਲੱਬ ਵਿੱਚ ਇਹ ਸਾਰੇ ਮੈਂਬਰ ਆ, ਤੇ ਉਹ ਬੱਚਿਆਂ ਦੀ ਭਲਾਈ ਲਈ ਵੀ ਉਹਨਾਂ ਨੇ ਬੂਟ ਵੀ ਭੇਜੇ ਨੇ ਸਪੋਰਟਸ ਕਲੱਬ ਲਈ। ਤੇ ਉਹਨਾਂ ਨੇ ਮਤਲਬ ਇਹ ਕਿਹਾ ਵੀ ਜੋ ਕਿਤੇ ਲੋੜਵੰਦ ਆ ਉਹਨਾਂ ਦੀ ਅਸੀਂ ਮਦਦ ਕਰਾਂਗੇ, ਟੀਮ ਵਰਕ ਨਾਲ ਚੱਲੂ ਸਾਡੀ। ਤੇ ਪਿੱਛੇ ਜੇ ਉਹਨਾਂ ਨੇ ਨਾ ਮਕਾਨ ਸੀ ਕਿਸੇ ਗਰੀਬ ਦਾ, ਟੁੱਟਣ ਤੇ ਆਇਆ ਸੀ ਤੇ ਉਸਨੇ ਉਹਦੀ ਛੱਤ ਪਾ ਕੇ ਦਿੱਤੀ ਆ।
Karan Aujla ਨੇ।
Karan Aujla ਨੇ।
ਠੀਕ।
ਤੇ ਹੋਰ ਵੀ ਬਹੁਤ ਪਿੰਡ ਦੀ ਭਲਾਈ ਲਈ ਉਹ ਕਹਿੰਦਾ ਮੈਂ ਕੰਮ ਕਰ ਰਿਹਾ ਤੇ ਤੁਸੀਂ ਮੈਨੂੰ ਦੱਸੋ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਉਹਦੇ ਕਿ ਸਾਡੇ ਪਿੰਡ ਦਾ ਤੇ ਘਰਾਲੇ ਦਾ ਨਾਂ ਅੱਜ ਪੂਰੀ ਦੁਨੀਆ 'ਚ ਮਸ਼ਹੂਰ ਆ। ਤੇ ਸਾਨੂੰ ਜਦੋਂ ਇੱਥੇ ਆਉਂਦਾ, ਸਾਨੂੰ ਬਿਲਕੁਲ ਉਹੋ ਜਿਹਾ ਹੀ ਸਾਡਾ ਬੱਚਾ ਉੱਕਣੇ ਲੱਗਦਾ, ਓਡੇ ਸਾਡਾ ਯਾਰ ਮਿੱਤਰ ਆ ਤੇ ਉਸੇ ਤਰ੍ਹਾਂ ਲੱਗਦਾ। ਕੋਈ ਉਹਦੇ 'ਚ ਐਦਾਂ ਨਹੀਂ ਵੀ ਮੈਂ ਬਹੁਤ ਵੱਡਾ ਸੁਪਰਸਟਾਰ ਹੋ ਗਿਆ। ਉਹਦੇ ਬਜ਼ੁਰਗਾਂ ਨਾਲ ਘੁਲ ਮਿਲਦਾ, ਆਪਦੇ ਹਾਣੀਆਂ ਨੂੰ ਮਿਲਦਾ। ਤੇ ਬਾਕੀ ਗੱਲ ਕਹਦੀ ਵੀ ਸਾਡੇ ਲਈ ਉਹੀ ਬੱਚਾ ਉਹੀ ਅੱਜ।
ਅੱਛਾ, ਕੋਈ ਬਚਪਨ ਦੀ ਯਾਦ ਸਾਂਝੀ ਕਰੋਗੇ ਉਹਨਾਂ ਨਾਲ, ਕੋਈ ਯਾਦ ਹੋਵੇ ਕੋਈ ਬਚਪਨ ਦੀ?
ਬਚਪਨ ਦੀ ਯਾਦ, ਕਿਉਂਕਿ ਮੈਂ ਉਹਨਾਂ ਦਾ ਟਿਊਟਰ ਰਿਹਾ ਤੇ ਮੈਨੂੰ ਘਰ 'ਚ ਜਾਣ ਦਾ ਮੌਕਾ ਮਿਲਿਆ। ਉਹਨਾਂ ਦੇ ਬਚਪਨ ਵਿੱਚ ਜਿਹੜਾ ਉਹਨਾਂ ਦੇ ਮੰਮੀ ਡੈਡੀ ਨੇ ਪਰਵਰਿਸ਼ ਉਹਨਾਂ ਦੇ ਮਾਂ ਆਪਣੇ ਸਿਸਟਰਾਂ ਦੀ ਕੀਤੀ ਆ, ਉਹਨਾਂ ਨੂੰ ਇੱਕ ਬੱਚੇ ਦੀ ਤਰ੍ਹਾਂ, ਆਪਣੇ ਲੜਕੇ ਦੀ ਤਰ੍ਹਾਂ ਪਾਲਿਆ ਉਹਨਾਂ ਬੱਚਿਆਂ ਨੂੰ।
ਅੱਛਾ।
ਅਸੀਂ ਘਰ ਦੇ ਵਿੱਚ ਬਹੁਤ ਮੈਂ ਨੇੜੇ ਦੇਖਿਆ ਵੀ ਕਦੇ ਐਦਾਂ ਨਹੀਂ ਕੋਈ, ਕਿਉਂਕਿ ਪਹਿਲਾਂ ਤੋਂ ਹੀ ਅੱਜ Karan Aujla ਨਹੀਂ, ਇਹਨਾਂ ਦੇ ਪੇਰੈਂਟਸ ਚਾਚਾ ਜੀ ਹੈਗੇ ਆ, ਸਾਰੇ ਹੀ ਔਜਲਾ ਭਰਾ ਪਰਿਵਾਰ ਗਰੀਬਾਂ ਦੀ ਮਦਦ ਲਈ ਹਮੇਸ਼ਾ ਅੱਗੇ ਆਉਂਦਾ, ਸਮਾਜ ਸੇਵਾ ਲਈ ਅੱਗੇ ਆਉਂਦਾ। ਕਿ ਮੁੜ ਕੇ ਤਾਂ Karan Aujla ਦੀ ਫਿਰ ਗੱਲ ਵੀ ਕੀ ਆ। ਹਾਂਜੀ।
ਛੋਟਾ ਜਿਹਾ ਹੁੰਦਾ ਸੀਗਾ ਜੀ, ਮੈਨੂੰ ਸਾਈਕਲ ਤੇ ਬੁਲਾਉਣਾ ਆਉਂਦਾ ਹੁੰਦਾ ਸੀਗਾ ਜੀ ਉਹ।
Karan Aujla.
ਹਾਂਜੀ ਹਾਂਜੀ।
ਅੱਛਾ।
ਹਾਂ ਜੀ, ਉਹ ਘਰੇ ਉਹਦੇ ਮੰਮੀ ਡੈਡੀ ਵੀ ਜਾਂ ਠੀਕ ਠਾਕ ਸੀਗੇ ਜੀ, ਅਤੇ ਉਹ ਜਾਂਦਾ ਹੁੰਦਾ ਸੀ ਘਰੇ, ਮੈਂ ਕੱਪੜੇ ਕੁੱਪੜੇ ਸਿਲਾਈ ਕਰਦਾ ਸੀ ਸਾਰਿਆਂ ਦੇ ਜੀ ਇਹਨਾਂ ਦੇ ਘਰਾਂ ਦੇ ਵਿੱਚ। ਹਾਂਜੀ, ਆਉਂਦਾ ਰਿਹਾ ਜੀ ਮਤਲਬ ਮੇਰੇ ਕੋਲ ਵੀ। ਹਾਂਜੀ, ਬਹੁਤ ਛੋਟਾ ਜਿਹਾ ਸਾਈਕਲ 'ਤੇ ਛੋਟਾ ਜਿਹਾ ਹੁੰਦਾ ਆਉਂਦਾ ਰਹਿੰਦਾ ਸੀਗਾ ਜੀ। ਹਾਂ ਹਾਂਜੀ।
ਅੱਛਾ, ਕੀ ਕੀ ਕਹਿੰਦਾ ਸੀ ਉਸ ਸਮੇਂ?
ਕੁਛ ਨਹੀਂ, ਮੈਨੂੰ ਬੁਲਾਉਣਾ ਦੀ ਵੀ ਵੀਰ ਜੀ ਤੁਹਾਨੂੰ ਵੀ ਬੁਲਾਇਆ, ਮੇਰੀ ਮੰਮੀ ਨੇ ਬੁਲਾਇਆ, ਵੀ ਭੈਣ ਸਿਸਟਰ ਸੀਗੀਆਂ ਉਹਨਾਂ ਵੀ ਉਹਨਾਂ ਨੇ ਬੁਲਾਇਆ ਵੀ ਘਰੇ ਕੰਮ ਕਰਨਾ ਤੁਸੀਂ।
ਬਿਲਕੁਲ।
ਹਾਂਜੀ।
ਤੇ ਹੋਰ ਵੀ ਕੁਝ ਕਹਿਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ, ਇਹ ਬੋਰਡ ਉਹਦਾ ਗਵਾਹ ਆ, ਟਾਹਣੀਆਂ ਫੜ ਫੜ ਝੂਟਿਆ ਹੋਇਆ ਇੱਥੇ।
ਅੱਛਾ,
ਉਹ ਬਚਪਨ 'ਚ ਖੇਡਦਾ ਰਿਹਾ Karan Aujla, ਇੱਥੇ ਖੇਡਦਾ ਰਿਹਾ ਉਦੋਂ, ਕਰਨ ਜਸਕਰਨ ਕਹਿੰਦੇ ਸੀ।
ਕਰਨ। ਅੱਛਾ
ਤੇ ਆਹ ਗਵਾਹ, ਸਕੂਲ ਗਵਾਹ, ਇੱਥੇ ਖੇਡਣ ਆਉਣੇ ਫੁੱਟਬਾਲ ਦਾ। ਹਾਂ ਜੀ, ਮੈਂ ਉਹਨਾਂ ਦਾ ਦੱਸ ਦਿੱਤਾ, ਮੈਂ ਟਿਊਟਰ ਹਾਂ, ਛੋਟਾ ਹੁੰਦਾ ਮੇਰੇ ਕੋਲ ਪੜ੍ਹਦਾ ਹੁੰਦਾ, ਲਿਖਦਾ ਹੁੰਦਾ ਸੀ ਕੁਛ।
ਅੱਛਾ।
ਅਸੀਂ ਉਹਨਾਂ ਦੇ ਸ਼ੱਕ ਕਰਨੇ ਚ ਕਿਉਂ ਮੈਂ ਪੇਰੈਂਟਸ ਉਹਨਾਂ ਦੇ ਉਦੋਂ ਚਲੇ ਗਏ ਸੀ। ਫਿਰ ਅਸੀਂ ਦੇਖਿਆ ਵੀ ਇਹ ਚੀਜ਼ ਲਿਖਦਾ, ਸਾਈਡ 'ਤੇ ਲਿਖਦਾ ਵੀ ਕੁਝ ਗਲਤ ਰਸਤੇ ਨਾ ਪੈ ਜਾਵੇ, ਵੀ ਕਿ ਲਿਖਦਾ ਕੀ ਆ। ਕਈ ਵਾਰ ਹੁੰਦਾ ਵੀ ਆਪਾਂ ਥਿੰਕਿੰਗ ਕਰਨ ਲੱਗ ਜਾਂਦੇ ਕਿਸੇ ਲੜਕੀ ਬਾਰੇ, ਕੁਝ ਇੱਦਾਂ ਦਾ ਨਹੀਂ ਕੋਈ ਲਿਖਦਾ, ਬਟ ਉਹਦੀ ਸੋਚ ਸੀ ਉਸ ਸਮੇਂ ਕੋਈ ਵੀ ਕੁਛ ਗੀਤ ਲਿਖਦਾ ਹੁੰਦਾ ਸੀ।
ਅੱਛਾ, ਬਚਪਨ ਤੋਂ ਹੀ ਗੀਤ ਲਿਖਣੇ ਸ਼ੁਰੂ ਕਰਤੇ?
ਬਚਪਨ ਤੋਂ ਜੀ ਸ਼ੁਰੂ ਕਰਤੇ ਉਹਨੇ, ਕੋਈ ਕਵਿਤਾਵਾਂ ਦਾ ਰੂਪ ਜਾਂ ਮੁਖੜੇ ਜਿਹੜੇ ਹੁੰਦੇ ਸੀ, ਉਹ ਬਚਪਨ ਤੋਂ ਸ਼ੁਰੂ ਕਰਤਾ ਸੀ। ਤੇ ਮੁੜ ਕੇ ਹੁਣ ਵੱਡਾ ਹੋ ਕੇ ਸਾਨੂੰ ਕਹਿੰਦਾ ਹੁੰਦਾ ਸੀ ਵੀ ਜੋ ਮੈਂ ਲਿਖਿਆ ਇੱਕ ਦਿਨ ਤੁਹਾਡੇ ਸਾਹਮਣੇ ਆਊਗਾ, ਵੀ ਤੁਸੀਂ ਕੀ, ਮੈਂ ਤੁਹਾਨੂੰ ਦੱਸੂਗਾ ਵੀ ਕੀ ਆ। ਅੱਜ ਉਹ ਪੂਰੀ ਦੁਨੀਆ ਨੂੰ ਦੱਸ ਰਿਹਾ ਵੀ ਉਹ ਕੀ ਲਿਖਦਾ ਤੇ ਕੀ ਕਰਨਾ ਚਾਹੁੰਦਾ।
ਬਿਲਕੁਲ।
ਹਾਂ, ਇੱਕ ਫੁੱਟਬਾਲ ਦਾ ਬਹੁਤ ਅੱਛਾ ਖਿਡਾਰੀ ਆ ਉਹ।
ਇਹ ਗੱਲ ਸ਼ਾਇਦ ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹਨਾਂ ਦੇ ਫੈਨਸ ਨੇ, ਅੱਜ ਪਤਾ ਲੱਗੀ ਕਿ ਫੁੱਟਬਾਲ ਦੇ ਬਹੁਤ ਵੱਡੇ ਖਿਡਾਰੀ ਨੇ।
ਹਾਂ, ਫੁੱਟਬਾਲ ਦੇ ਬਹੁਤ ਵੱਡੇ ਖਿਡਾਰੀ ਨੇ, ਕਲੱਬ ਵਾਲੇ ਮੁੰਡੇ ਇੱਥੇ ਨਾਲ ਲੱਗੇ ਹੋਏ ਨੇ।
ਜੀ
ਤੇ ਉਹ ਫੁੱਟਬਾਲ ਖੇਡਦਾ ਤੇਰਾ ਤੇ ਦੋਨੋਂ ਸਾਈਡਾਂ ਖੇਡਦਾ ਸੀ।
ਜੀ।
ਇਹਨਾਂ ਦੇ ਵੱਡੇ ਚਾਚਾ ਜੀ ਦੇ ਬੇਟੇ ਦੀ ਡਿੰਪੀ, ਉਹ ਵੀ ਫੁੱਟਬਾਲ ਦੇ ਬਹੁਤ ਅੱਛੇ ਖਿਡਾਰੀ ਸੀ ਖੁਦ ਵੀ, ਚਾਚੇ ਤਾਏ ਇਹਨਾਂ ਦੇ, ਤੇ ਬਹੁਤ ਵਧੀਆ ਫੁੱਟਬਾਲ ਖਿਡਾਰੀ ਆ ਉਹ। ਦੋਵੇਂ ਪੈਰ ਚੱਲਦੇ ਨੇ ਉਹਦੇ।
ਅੱਛਾ।
ਹਾਂ, ਦੋਵੇਂ ਪੈਰ ਕਹਿ ਦਈਏ ਵੀ ਬਾਕੀ ਨੂੰ ਪਤਾ ਵੀ ਫੁੱਟਬਾਲ ਦੇ ਬੜੇ ਅੱਛੇ ਖਿਡਾਰੀ ਨੇ ਉਹ।